ਬਿਲਕੁਲ ਓਕੇ ਆ, ਸਹੀ ਆ। ਆ ਆ ਲੱਗਦਾ ਕਿਤੇ ਆ ਦੇ ਅੰਦਰੋਂ
ਟੇਢਾ ਕ੍ਰੋਸ ਵੀਰੇ ਜ਼ਿਆਦਾ ਤੇ ਕਿੰਨਾ ਦਾ।
ਆਹੋ, ਉਹੀ ਚੀਜ਼ ਆਵਾਜ਼ ਆਉਂਦੀ ਉਹਦੀ। ਸਵਾਗਤ ਹੈ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਤੁਹਾਨੂੰ ਦਿਖਾਵਾਂਗੇ, ਆਪਣੇ ਕੋਲ ਸਰਵਿਸ ਵਾਲੇ ਕਾਫੀ ਬੇਲਰ ਆ ਗਏ ਆ ਤੇ ਉਹਨਾਂ ਵਿੱਚੋਂ ਦੋ ਤਿੰਨ ਬੇਲਰ ਵਿਕਾਊ ਵੀ ਨੇ। ਕਿਸੇ ਵੀ ਵੀਰ ਨੇ ਪਰਾਲੀ ਇਕੱਠੀ ਕਰਨ ਵਾਲਾ ਬੇਲਰ ਚਾਹੀਦਾ ਹੋਇਆ ਸ਼ਕਤੀਮਾਨ ਕੰਪਨੀ ਦਾ, ਆਪਣੇ ਨਾਲ ਸੰਪਰਕ ਕਰਿਓ ਤੇ ਬਣੇ ਰਹੋ ਵੀਡੀਓ 'ਚ। ਇਦਾਂ ਹੀ ਤੁਹਾਨੂੰ ਆਪਾਂ ਪੁਰਾਣੇ ਬੇਲਰ ਦਿਖਾਵਾਂਗੇ ਸ਼ਕਤੀਮਾਨ ਕੰਪਨੀ ਦੇ। ਕਿਸੇ ਨੇ ਵੀ ਲੈਣੇ ਹੋਏ ਤਾਂ ਵੀਡੀਓ ਨੂੰ ਦੇਖਿਓ ਪੂਰਾ। ਤੇ ਸਾਰੇ ਵੀਰਾਂ ਨੂੰ ਰਿਕੁਐਸਟ ਆ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ, ਕਿਉਂਕਿ ਆਪਾਂ ਐਸੇ ਚੈਨਲ ਤੇ ਤੁਹਾਨੂੰ ਦੱਸਿਆ ਕਰਾਂਗੇ ਵੀ ਕਦੋਂ ਸਬਸਿਡੀ ਆਉਣੀ ਆ ਤੇ ਕਿਹੜੇ ਇੰਪਲੀਮੈਂਟਾਂ ਤੇ ਸਬਸਿਡੀ ਆਉਣੀ ਆ। ਸਾਰੀ ਜਾਣਕਾਰੀ ਆਪਾਂ ਐਸੇ ਵੀਡੀਓ ਇੱਥੇ ਇਸੇ ਚੈਨਲ ਤੇ ਦਿਆ ਕਰਾਂਗੇ। ਇਸ ਕਰਕੇ ਚੈਨਲ ਨੂੰ ਵੱਧ ਤੋਂ ਵੱਧ ਕਰਿਓ ਸਬਸਕ੍ਰਾਈਬ ਤੇ ਬਣੇ ਰਹੋ ਵੀਡੀਓ 'ਚ ਇਦਾਂ ਹੀ ਜੀ। ਲਓ ਬਾਈ ਜੀ, ਸਾਜਰੇ ਸਾਜਰੇ ਆਪਾਂ ਪਹੁੰਚ ਗਏ ਆਪਣੀ ਡੀਲਰਸ਼ਿਪ ਤੇ ਤੇ ਕੰਮ ਚੱਲ ਰਿਹਾ ਬੇਲਰਾਂ ਦਾ ਪੂਰੇ ਜ਼ੋਰਾਂ ਨਾਲ। ਤੇ ਅੰਦਰ ਬੇਲਰ ਲੱਗਿਆ ਹੋਇਆ, ਇਹਦਾ ਕਰ ਰਹੇ ਆ ਰਿਪੇਅਰ ਤੇ ਹੌਲੀ ਹੌਲੀ ਬੰਦੇ ਸਾਡੇ ਆ ਰਹੇ ਨੇ। ਇੱਕ ਬੰਦਾ ਆ ਗਿਆ ਤੇ ਆਉਂਦਾ ਹੀ ਚੰਬੜ ਗਿਆ ਬੇਲਰ ਨੂੰ। ਹੋਰ ਵੀ ਗਿਆਨੀ, ਕੀ ਹਾਲ ਆ?
ਹੋਰ ਜੀ ਵੀਰ।
ਹੋਰ ਠੀਕ ਠਾਕ ਆ?
ਹਾਂਜੀ, ਵਧੀਆ।
ਕਿੰਨਾ ਕੁ ਰਹਿ ਗਿਆ ਬਾਈ ਕੰਮ ਇਹਦਾ?
ਥੋੜਾ ਰਹਿ ਗਿਆ ਬਸ, ਟਾਈਮ ਟਾਈਮ ਹੀ ਕਰਨੀ ਬਸ।
ਟਾਈਮਿੰਗ ਹੀ ਕਰਨੀ ਆ, ਬਾਕੀ ਤਾਂ ਆਇਆ ਟੂ ਫੀਡਰ ਆ ਹਨਾ ਇਹ।
ਹਾਂਜੀ, ਤੂੰ।
ਤੇ ਅੱਜ ਹੋ ਜੂਗੀ ਇਹ, ਬਾਹਰ ਕੱਢ ਦੋਗੇ ਚੈਕਿੰਗ ਕਰਕੇ?
ਹਾਂਜੀ ਹਾਂਜੀ, ਕਰੋ।
ਹੋ ਜੂ ਅੱਜ ਟੈਸਟਿੰਗ ਆ?
ਹਾਂਜੀ, ਹੋ ਜੂਗਾ।
ਨੋਟਰ ਨੂਟਰ ਤਾਂ ਕਸੇ ਪਏ ਆ ਸਾਰੇ ਹਨਾ?
ਹਾਂਜੀ ਹਾਂਜੀ।
ਚਲ ਠੀਕ ਆ, ਹੋਰ ਸੁਣਾ, ਹੋਰ ਵਧੀਆ?
ਵਧੀਆ ਵਧੀਆ ਵੀਰ।
ਚਲੋ ਵਧੀਆ ਹੀ ਚਾਹੀਦਾ। ਲਓ ਬਾਈ ਜੀ, ਗਿਆਨੀ ਨੇ ਕਰਤਾ ਨੋਟਰਾਂ ਦਾ ਕੰਮ ਤਾਂ ਪੂਰਾ ਫਿੱਟ ਓਕੇ ਹੋ ਗਿਆ। ਇਹਦੀ ਹੁਣ ਟੈਸਟਿੰਗ ਕਰਨਗੇ, ਟੈਸਟਿੰਗ ਕਰਕੇ ਇਹਨੂੰ ਕੱਢਣਗੇ ਬਾਹਰ, ਫੇਰ ਅਗਲਾ ਬੇਲਰ ਲਾਉਂਗੇ। ਤੁਹਾਨੂੰ ਬੈਕ ਸਾਈਡ ਮੈਂ ਦਿਖਾ ਕੇ ਲੈ ਕੇ ਆਉਣਾ। ਤੇ ਇੱਧਰ ਗ੍ਰੈਮੇ ਵਾਲਾ ਵੀ ਪਲੰਟਰ ਹੋ ਗਿਆ ਓਕੇ। ਫਾਲੇ ਇਹਦੇ ਨਵੇਂ ਪੈਣੇ ਵਾਲੇ ਸੀ, ਸਾਰੇ ਫਾਲੇ ਨਵੇਂ ਪਾਤੇ। ਇਹ ਯਾਨੀ ਕਿ ਪਹਿਲਾ ਪਲੰਟਰ ਆ ਜਦੋਂ ਕੱਲੇ ਗ੍ਰੈਮੇ ਦਾ ਆਉਂਦਾ ਸੀ। ਕੱਲਾ ਗ੍ਰੈਮੇ ਜਿਹੜੀ ਆ, ਇਹ ਜਰਮਨ ਦੀ ਕੰਪਨੀ ਆ, ਕੱਲੇ ਗ੍ਰੈਮੇ ਦਾ ਪਲੰਟਰ ਆਉਂਦਾ ਸੀ। ਹੁਣ ਜਿਹੜਾ ਇਹਦਾ ਪਲੰਟਰ ਆਉਂਦਾ, ਸ਼ਕਤੀਮਾਨ ਗ੍ਰੈਮੇ ਲਿਖਿਆ ਆਉਂਦਾ, ਸ਼ਕਤੀਮਾਨ ਨਾਲ ਟਾਈ ਅਪ ਹੋ ਗਿਆ ਜੀ ਇਹਦਾ। ਤੇ ਬਾਕੀ ਆ ਦੇਖੋ, ਕਾਫੀ ਪੁਰਾਣਾ ਮਾਡਲ ਉਹ ਆ ਪਲੰਟਰ ਜਾਣੀ ਜਾਣੀ ਕਿ ਫਿਰ ਵੀ ਪੂਰਾ ਵਧੀਆ ਖੜਾ, ਰੰਗ ਰੋਗਨ ਦਾ ਘੈਂਟ ਆ ਪੂਰਾ। ਤੇ ਇਹ ਹੈਗਾ ਜੀ ਇਲੈਕਟ੍ਰੋਨਿਕ ਵਾਈਬ੍ਰੇਟ ਵਾਲਾ, ਆ ਦੇਖੋ ਲੱਗਿਆ ਹੋਇਆ ਸਿਸਟਮ ਇਲੈਕਟ੍ਰੋਨਿਕ ਵਾਈਬ੍ਰੇਟ ਵਾਲਾ, ਮਕੈਨੀਕਲ ਵਾਈਬ੍ਰੇਟ ਵੀ ਆਉਂਦਾ। ਤੇ ਕਿਸੇ ਨੂੰ ਵੀ ਬਾਈ ਗ੍ਰੈਮੇ ਦਾ ਪਲੰਟਰ ਨਵਾਂ ਚਾਹੀਦਾ ਹੋਇਆ ਤਾਂ ਬਾਈ ਆਪਣੇ ਨਾਲ ਕਰਿਓ ਸੰਪਰਕ। ਤੇ ਆਪਣੇ ਕੋਲ ਸਾਰੇ ਆਲੂ ਵਾਲੇ ਪ੍ਰੋਡਕਟ ਸਾਰੇ ਹੈਗੇ ਨੇ ਗ੍ਰੈਮੇ ਕੰਪਨੀ ਦੇ।
ਤੇ ਕਰ ਲਿਓ ਸੰਪਰਕ ਕਿਸੇ ਨੂੰ ਵੀ ਚਾਹੀਦਾ ਹੋਇਆ। ਤੇ ਇੱਧਰ ਪਲਾਉ ਆਇਆ ਹੋਇਆ, ਇਹ ਵੀ ਬਾਈ ਰਿਪੇਅਰ ਨੂੰ ਆਇਆ ਹੋਇਆ। ਇਹਦੇ ਜਿਹੜੇ ਸ਼ਕਤੀਮਾਨ ਦਾ ਪਲਾਉ ਆ ਜੀ ਇਹ, ਤੇ ਇਹਦੇ ਆ ਫਾਲੇ ਬਣੇ ਨੇ ਨਵੇਂ। ਆ ਦੇਖੋ, ਆ ਸਾਰੀਆਂ ਝੁੰਜਾਂ ਘਸ ਗਈਆਂ। ਇਹ ਫਾਲੇ ਨਵੇਂ ਪਾ ਕੇ ਹੋਰ ਵੀ ਜਿਹੜਾ ਮਾੜਾ ਮੋਟਾ ਢਿੱਲ ਮਿੱਠ ਰਹਿੰਦੀ ਆ, ਰਿਪੇਅਰ ਪੂਰ ਕਰਕੇ ਫੇਰ ਆਪਾਂ ਬਾਈ ਉਹਨਾਂ ਦਾ ਇਹ ਦੇਣਾ ਵਾ। ਤੇ ਹੋਰ ਬਾਕੀ ਕਾਫੀ ਜਿਹੜੇ ਰਿਪੇਅਰ ਵਾਲੇ ਬੇਲਰ ਬੈਕ ਸਾਈਡ ਖੜੇ ਨੇ ਡੀਲਰਸ਼ਿਪ ਤੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਬਣੇ ਰਹੋ ਇਦਾਂ ਹੀ। ਲਓ ਬਾਈ, ਆ ਮਸ਼ੀਨ ਖੋਲਤੀ ਸਾਰੀ, ਟਾਪੇ ਟੂਪੇ ਤੇ ਆਪਾਂ ਬਚਾ ਕੇ ਖੋਲੀਏ ਪੂਰੇ। ਆ ਦੇਖੋ ਸਾਰਾ ਕੁਝ ਬਾਈ ਬਿਲ ਬਿਲਕੁਲ ਉਵੇਂ ਦਾ ਉਵੇਂ ਹੀ ਪਿਆ, ਨਵੇਂ ਦਾ ਨਵਾਂ ਹੀ, ਕਿਸੇ ਪਾਸੇ ਵੀ ਕੋਈ ਇਹਨੂੰ ਝਰੀਟ ਨਹੀਂ ਲੱਗੀ। ਸਾਰੀ ਆਪਾਂ ਬਚਾ ਕੇ ਖੋਲੀ ਆ ਸਾਰੀ ਚੀਜ਼। ਆ ਇੱਕ ਪਾਸੇ ਦਾ ਟਾਪਾ ਸਾਰਾ ਕੁਝ ਬਚਾ ਕੇ ਖੋਲਿਆ, ਕੋਈ ਚੀਜ਼ ਨਹੀਂ ਤੋੜੀ, ਕੋਈ ਕੁਝ ਨਹੀਂ ਹੋਇਆ। ਦੇਖੋ ਬਿਲਕੁਲ ਥੱਲੇ ਤੱਕ ਨਵੇਂ ਦਾ ਨਵਾਂ ਪਿਆ ਉਦਾਂ ਹੀ ਸਾਰਾ। ਤੇ ਬਾਕੀ ਹੁਣ ਆ ਇੱਧਰਲਾ ਟਾਪਾ ਦੇਖ ਲਓ, ਸਾਰਾ ਦੇਖੋ ਉਦਾਂ ਹੀ ਉਦਾਂ ਹੀ ਪਿਆ ਖਾਦ ਵਾਲਾ, ਕਿਸੇ ਪਾਸੇ ਕੋਈ ਵੀ ਠੋਕਰ ਨਹੀਂ, ਕੋਈ ਕੁਛ ਨਹੀਂ, ਸਾਰਾ ਕੁਝ ਬਚਾ ਕੇ ਖੋਲਿਆ। ਕੱਲ੍ਹ ਨੂੰ ਕਿਤੇ ਰੰਗ ਕਰਨ ਲੱਗੇ ਬਾਈ ਉਹਨੀ ਖੋਲਣ, ਇੱਧਰ ਉੱਧਰ ਕਰਨ, ਫੁੱਟ ਟੁੱਟ ਜਾਵੇ, ਉਹਦੇ ਆਪਾਂ ਜ਼ਿੰਮੇਵਾਰ ਨਹੀਂ ਹੈਗੇ। ਬਾਕੀ ਤਕਰੀਬਨ ਸਾਰਾ ਕੁਝ ਬਚਾ ਕੇ ਖੋਲਿਆ ਆ, ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਦਿਖਾਤਾ, ਸਾਰਾ ਕੁਝ ਓਕੇ ਕਰਿਆ। ਪਲੰਟਰ ਦੀ ਜਿਹੜੀ ਐਨ ਪੂਰੀ ਇੱਕੋ ਰੇਸੀ ਬੰਨ ਕੇ ਐਨ ਬਰਾਬਰ ਕਰੀ ਹੋਈ ਹੈ, ਦੇਖੋ ਬਿਲਕੁਲ। ਲਓ ਜੀ, ਟੈਸਟਿੰਗ ਚੱਲ ਰਹੀ ਆ ਬੇਲਰ ਦੀ, ਜਿਹੜਾ ਰਿਪੇਅਰ ਕਰਿਆ। ਲਓ ਜੀ, ਹੁਣ ਮਾੜਾ ਸਪੀਡ ਨਾਲ ਚੈੱਕ ਕਰਾਂਗੇ ਤੇ ਪਿੱਛੇ ਗੱਠ ਗੁੱਠ ਸਾਰਾ ਕੁਝ ਚੈੱਕ ਕਰ ਲਿਆ ਯਾਰ।
ਇੰਨਾ ਕੁਛ ਵਿੰਗੀਆਂ ਨੇ ਬਾਈ। ਉਹ ਪੇਟ ਵਿੱਚ ਬਲ ਪਿਆ ਨਾ ਜੀ। ਕੌਣ ਖਾਣੀ ਸਾਡੀ ਬੇਲਰ ਆ ਚੈਨ ਕਰਦਾ ਆਵਾਜ਼, ਚੈਨ ਕਰਦੀ ਆਵਾਜ਼, ਹਾਂ ਚੈਨ ਕਰਦਾ ਕ੍ਰਾਸ।
ਬਿਲਕੁਲ ਓਕੇ ਆ, ਸਹੀ ਆ। ਆ ਆ ਲੱਗਦਾ ਕਿਤੇ ਆ ਦੇ ਅੰਦਰੋਂ
ਟੇਢਾ ਕ੍ਰੋਸ ਵੀਰੇ ਚੱਲਦਾ ਤੇ ਕਿੰਨਾ ਦਾ।
ਆਹੋ ਉਹੀ ਚੀਜ਼ ਆਵਾਜ਼ ਆਉਂਦੀ ਉਹਦੀ। ਲਓ ਜੀ, ਪਹਿਲੇ ਵਾਲਾ ਬੇਲਰ ਦਾ ਜੀ ਟੈਸਟਿੰਗ ਕਰਕੇ ਕੱਢਤਾ ਬਾਹਰ ਤੇ ਉਹ ਪੂਰਾ ਓਕੇ ਹੋ ਗਿਆ। ਹੁਣ ਆਹ ਨਵਾਂ ਬੇਲਰ ਲਾਇਆ ਹੋਰ ਲਿਆ ਕੇ, ਤੇ ਇਹਦੀ ਵੀ ਚੱਲ ਰਹੀ ਹੁਣ ਸਰਵਿਸ। ਸਾਰਾ ਪਿਸਟਨ ਖੋਲਤਾ ਜੀ, ਪਿਸਟਨ ਪੁਸਟਨ ਤਾਂ, ਤੇ ਮੂਹਰੋਂ ਇਹ ਵੀ ਖੋਲਤਾ ਜੀ, ਚੱਕਰ ਵੀ, ਤੇ ਲੱਗੇ ਹੋਏ ਨੇ ਬੰਦੇ ਪੂਰੀ ਸਰਵਿਸ ਕਰਦੇ ਨੂੰ। ਤੇ ਕੱਲ ਤੱਕ ਇਹ ਵੀ ਸਰਵਿਸ ਹੋਊਗੀ, ਇਹਦੀ ਵੀ ਪ੍ਰੋਪਰ ਸਰਵਿਸ ਹੋਊ ਕੱਲ ਤੱਕ, ਕਿਉਂਕਿ ਇਹਦਾ ਘੱਟ ਹੋਣਾ ਕੰਮ, ਪਹਿਲੇ ਸੀਜ਼ਨ ਚੱਲਿਆ ਹੋਇਆ ਬੇਲਰ ਆ। ਬਾਕੀ ਤੁਹਾਨੂੰ ਬੈਕ ਸਾਈਡ ਦਿਖਾਉਂਦੇ ਆ ਵੀ ਕਿੰਨੇ ਬੇਲਰ ਖੜੇ ਆ ਆਪਣੇ ਕੋਲ। ਬੈਕ ਸਾਈਡ ਜਦੋਂ ਜਾਂਦੇ ਆਪਣੇ ਕੋਲ ਪਹਿਲਾਂ ਨਵੇਂ ਇੰਪਲੀਮੈਂਟ ਖੜੇ ਨੇ ਇੱਧਰਲੀ ਸਾਈਡ, ਜਿਵੇਂ ਆ ਪ੍ਰੋਡਕਟ ਖੜਾ ਸ਼ਕਤੀਮਾਨ ਦਾ ਜੀ ਸਪਰੇਅ ਕਰਨੇ ਵਾਲਾ, ਤੇ ਬਾਕੀ ਮਲਚਰ ਖੜੇ ਨੇ ਨਵੇਂ, ਤੇ ਉਹ ਪਰਲੇ ਪਾਸੇ ਪਲਾਉ ਖੜੇ ਨੇ, ਤੇ ਕਾਫੀ ਇੰਪਲੀਮੈਂਟ ਇੱਧਰ ਨਵੇਂ ਖੜੇ ਨੇ ਸ਼ਕਤੀਮਾਨ ਕੰਪਨੀ ਦੇ। ਤੇ ਬਾਕੀ ਹੁਣ ਆਪਾਂ ਤੁਹਾਨੂੰ ਉਧਰ ਬੈਕ ਸਾਈਡ ਲੈ ਕੇ ਚੱਲਦੇ ਆ, ਉੱਥੇ ਦਿਖਾਉਂਦੇ ਆ ਵੀ ਆਪਣੇ ਕੋਲ ਕਿੰਨੀ ਮਾਤਰਾ ਦੇ ਵਿੱਚ ਜਿਹੜਾ ਪੁਰਾਣੇ ਜਿਹੜਾ ਸਰਵਿਸ ਹੋਣ ਨੂੰ ਆਇਆ ਹੋਇਆ ਇੰਪਲੀਮੈਂਟ। ਲਓ ਜੀ, ਆਪਾਂ ਆਗੇ ਬੈਕ ਸਾਈਡ। ਅੱਜ ਬਾਰਿਸ਼ ਹੋਣ ਕਰਕੇ ਇੱਥੇ ਕਾਫੀ ਪਾਣੀ ਪੂਣੀ ਜਿਹਾ ਖੜਾ ਵਾ ਤੇ ਕਾਫੀ ਜ਼ਿਆਦਾ ਬਾਰਿਸ਼ ਹੋਈ ਆ ਤੇ ਬੱਦਲ ਹਜੇ ਵੀ ਬਹੁਤ ਜ਼ਿਆਦਾ ਬਣਿਆ ਹੋਇਆ। ਤੇ ਇੱਥੋਂ ਹੀ ਸ਼ੁਰੂ ਹੋ ਜਾਂਦੇ ਜੀ ਆਪਣੇ ਕੋਲ ਬੇਲਰ। ਇਹ ਸਾਰੇ ਸਰਵਿਸ ਹੋਣ ਨੂੰ ਆਏ ਹੋਏ ਨੇ ਤੇ ਹੋਰ ਮੰਗਾਉਂਦੇ ਵੀ ਆਪਾਂ, ਜਗ੍ਹਾ ਘਟ ਗਈ, ਇਸ ਕਰਕੇ ਆਪਾਂ ਮੰਗਾਉਣੇ ਬੰਦ ਕਰਤੇ। ਹੁਣ ਜਗ੍ਹਾ ਘੱਟ ਆ, ਹੁਣ ਰਹਿਣ ਦਿਓ। ਜਿੰਨੇ ਆ ਨੇ ਆਪਣੇ ਕੋਲ ਖੜੇ ਨੇ, ਸਰਵੇ ਸਰਵਿਸ ਕਰ ਕਰਕੇ ਆਪਾਂ ਤੇ ਆਪਾਂ ਫੇਰ ਇਹਨਾਂ ਨੂੰ ਕੱਢੀ ਜਾਵਾਂਗੇ। ਕੱਢ ਕੇ ਫੇਰ ਗਾਹਾਂ ਆਪਾਂ ਅੱਗੋਂ ਨਵੇਂ ਮੰਗਾਵਾਂਗੇ ਜੀ। ਆਹ ਦੇਖੋ ਜੀ, ਆਹ ਰੈਕ ਖੜੇ ਨੇ ਇਹਨਾਂ ਦੇ ਬੇਲਰਾਂ ਦੇ, ਕਾਫੀ ਜਾਣੀ ਬੇਲਰ ਖੜੇ ਨੇ ਉਰੇ ਸਰਵਿਸ ਹੋਣ ਨੂੰ। ਬੇਲਰ, ਰੈਕ, ਬੇਲਰ ਏ ਬੇਲਰ ਖੜਾ ਜੀ ਇਧਰ ਪਿੱਛੇ। ਇਹ ਸਾਰਾ ਸਰਵਿਸ ਹੋਣ ਨੂੰ ਆਇਆ ਹੋਇਆ ਜੀ। ਜਿੰਨਾ ਵੀ ਮਟੀਰੀਅਲ ਖੜਾ ਸਾਰਾ ਸਰਵਿਸ ਹੋਣ ਨੂੰ ਆਇਆ ਹੋਇਆ। ਤੇ ਵਿੱਚ ਮਸ਼ੀਨਰੀ ਆ ਨਵੀਂ ਵੀ ਖੜੀ, ਜਿਵੇਂ ਆ ਮੱਕੀ ਬੀਜਣ ਵਾਲੀ ਮਸ਼ੀਨ ਪਿੱਛੇ ਟਾਇਰ ਵਾਲੀ ਨਵੀਂ ਖੜੀ ਹੈ ਸ਼ਕਤੀਮਾਨ ਦੀ, ਫਾਲੇ ਫੂਲੇ ਲਵਾ ਕੇ ਖੜਾਈ ਹੋਏ ਆ। ਤੇ ਆ ਗ੍ਰੈਮੇ ਦਾ ਪਲਾਂਟਰ ਖੜਾ ਆਲੂ ਵਾਲਾ ਛੱਬੀ ਇੰਚ ਵਾਲਾ, ਇਹ ਵੀ ਸਰਵਿਸ ਹੋਣ ਨੂੰ ਆਇਆ ਜੀ। ਤੇ ਬਾਕੀ ਆ ਦੇਖੋ ਬੇਲਰ ਕਾਫੀ ਖੜੇ ਨੇ ਜੀ, ਇਹ ਸਾਰੀ ਸਰਵਿਸ ਵਾਲੇ ਬੇਲਰ ਨੇ। ਤੇ ਦੋ ਬੇਲਰ ਬਾਈ ਇਹ ਚੋਂ ਵਿਕਾਊ ਵੀ ਨੇ। ਜੇ ਕਿਸੇ ਨੇ ਬਾਈ ਬੇਲਰ ਲੈਣੇ ਹੋਏ ਸ਼ਕਤੀਮਾਨ ਕੰਪਨੀ ਦੇ ਪਰਾਲੀ ਇਕੱਠੀ ਕਰਨ ਵਾਲੇ, ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਪੁਰਾਣੇ ਬੇਲਰ ਆਪਣੇ ਕੋਲ ਖੜੇ ਨੇ, ਕਿਸੇ ਨੇ ਵੀ ਲੈਣੇ ਹੋਏ ਬਾਈ ਜੀ ਪੁਰਾਣੇ ਬੇਲਰ ਖੜਾ ਆਪਣੇ ਕੋਲ ਸ਼ਕਤੀਮਾਨ ਦਾ, ਵਧੀਆ ਹਾਲਤ 'ਚ ਖੜੇ ਨੇ। ਕਿਸੇ ਨੇ ਵੀ ਲੈਣੇ ਹੋਏ ਸੈਕਿੰਡ ਹੈਂਡ ਬੇਲਰ ਸ਼ਕਤੀਮਾਨ ਦੇ, ਤਾਂ ਆਪਣੇ ਨਾਲ ਬਾਈ ਜੀ ਸੰਪਰਕ ਕਰ ਸਕਦਾ, ਆਪਾਂ ਫੋਟੋਆਂ ਤੁਹਾਨੂੰ ਸੈਂਡ ਕਰ ਦਾਂਗੇ। ਤੇ ਬਾਕੀ ਵਿੱਚ ਸਰਵਿਸ ਵਾਲੇ ਵੀ ਕਾਫੀ ਬੇਲਰ ਖੜੇ ਨੇ, ਯਾਨੀ ਕਿ ਵਿਕਾਊ ਤਾਂ ਇੱਕ ਦੋ ਕੇ ਬੇਲਰ ਆ ਇਹਦੇ ਵਿੱਚ। ਤੇ ਬਾਕੀ ਬਾਈ ਕਿਸੇ ਨੇ ਲੈਣਾ ਹੋਇਆ ਬੇਲਰ ਦੱਸਿਓ ਜਰੂਰ, ਸ਼ਕਤੀਮਾਨ ਕੰਪਨੀ ਦਾ ਪੂਰਾ ਵਧੀਆ ਬੇਲਰ ਆਪਣੇ ਕੋਲ ਖੜੇ ਨੇ। ਤੇ ਮਸ਼ੀਨ ਵੀ ਖੜੀ ਆ ਮੱਕੀ ਬੀਜਣ ਵਾਲੀ ਪੁਰਾਣੀ, ਕਿਸੇ ਨੂੰ ਵੀ ਚਾਹੀਦੀ ਵੀ ਦੱਸ ਦਿਓ ਜੀ। ਮੱਕੀ ਬੀਜਣ ਵਾਲੀ ਮਸ਼ੀਨ ਖੜੀ ਆ ਆਪਣੇ ਕੋਲ ਪੁਰਾਣੀ, ਕਿਸੇ ਨੂੰ ਚਾਹੀਦੀ ਹੋਈ ਦੱਸਿਓ ਜੀ ਜਰੂਰ, ਆਪਾਂ ਤੁਹਾਨੂੰ ਦਵਾਂਗੇ ਜੀ। ਤੇ ਇਹ ਸੀਗੀ ਆਪਣਾ ਜਿਹੜਾ ਦੁਕਾਨ ਉੱਧਰ ਰਹਿ ਗਈ ਫਰੰਟ ਤੇ, ਆਪਣੇ ਬੈਕ ਸਾਈਡ ਦੁਕਾਨ ਤੇ ਸਾਰੇ ਇੰਪਲੀਮੈਂਟ ਆਪਣੇ ਇੱਥੇ ਹੀ ਖੜੇ ਰਹਿੰਦੇ ਆ। ਤੇ ਹੌਲੀ ਹੌਲੀ ਸਰਵਿਸ ਹੋ ਕੇ ਆਪਣੇ ਫਿਰ ਅੱਗੇ ਜਾਈ ਜਾਂਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਇੰਨਾ ਹੀ। ਹੁਣ ਆਪਾਂ ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਆਪਾਂ ਇਸ ਚੈਨਲ ਤੇ ਸਬਸਿਡੀਆਂ ਬਾਰੇ ਵੀ ਦੱਸਿਆ ਕਰਾਂਗੇ ਤੇ ਕਦੋਂ ਆਉਣੀ ਆ, ਕਿਹੜੇ ਇੰਪਲੀਮੈਂਟ ਤੇ ਆਉਣੀ ਆ, ਹੋਰ ਨਵੇਂ ਪੁਰਾਣੇ ਇੰਪਲੀਮੈਂਟਾਂ ਬਾਰੇ ਵੀ ਜਾਣਕਾਰੀ ਦਿਆ ਕਰਾਂਗੇ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਸਾਰੇ ਵੀਰਾਂ ਨੂੰ ਫਿਰ ਤੋਂ ਦੁਬਾਰਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।